ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਪੰਜਾਬੀ ਭੈਣੋ ਤੇ ਭਰਾਵੋ ਮੈਂ ਤੁਹਾਡਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ ਆਪ ਜੀ ਨੂੰ ਜ਼ਰੂਰੀ ਬੇਨਤੀ ਕਰਨ ਦੇ ਲਈ ਮੈਂ ਆਪ ਜੀ ਦੇ ਰੂਰੂ ਆਇਆ ਹਾਂ ਸੋ ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹਰਾਂ ਦੇ ਨਾਲ ਆ ਮੀਹਾਂ ਦੇ ਨਾਲ ਬਹੁਤ ਵੱਡੀ ਤਵਾਹੀ ਪੰਜਾਬ ਦੇ ਵਿੱਚ ਹੋਈ ਹੈ ਸੋ ਹੁਣ ਮੋਸਟਲੀ ਕਾਫੀ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪਾਣੀ ਜਿਹੜਾ ਕਾਫੀ ਉਤਰ ਗਿਆ ਆ ਪਾਣੀ ਦਾ ਪੱਧਰ ਘਟ ਗਿਆ ਆ ਕੱਲ ਤੋਂ 16 ਤਰੀਕ ਤੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹਰ ਇੱਕ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਇੱਕ ਟੀਮ ਬਣਾ ਕੇ ਅਫਸਰਾਂ ਦੀ ਨਾਲ ਜਿਹੜੇ ਸਰਕਾਰ ਦੇ ਨੁਮਾਇੰਦੇ ਚੇਅਰਮੈਨ ਜ਼ਿਲ੍ਹਾ ਪ੍ਰਧਾਨ ਜਾਂ ਬਾਕੀ ਹੋਰ ਸਾਰੇ ਨੁਮਾਇੰਦੇ ਲਾ ਕੇ ਜਿਹੜੇ ਇੱਕ ਸਰਵੇ ਦੇ ਲਈ ਹਰ ਪਿੰਡ ਦੇ ਵਿੱਚ ਇਹ ਟੀਮਾਂ ਜਾ ਰਹੀਆਂ ਆ ਕੱਲ 16 ਤਰੀਕ ਤੋਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਸ਼ੁਰੂ ਕੰਮ ਕਰ ਦਿੱਤਾ ਗਿਆ ਸੋ ਮੈਂ ਜਿਹੜਾ ਹਲਕਾ ਨਵਾਂ ਸ਼ਹਿਰ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਲੋਕ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਖਾਸ ਕਰਕੇ ਜਿਹੜੇ ਪਿੰਡਾਂ ਦੇ ਮੋਤਵਾਰ ਨੇ ਪੰਚ ਸਰਪੰਚ ਤੇ ਲੰਬੜਦਾਰ ਸਹਿਮਾਨ ਸੋ ਜੇਸ ਵੀ ਕਿਸੇ ਘਰ ਦਾ ਇਸ ਮੌਕੇ ਇਸ ਬਰਸਾਤ ਦੇ ਵਿੱਚ ਕੋਈ ਨੁਕਸਾਨ ਹੋਇਆ ਕਿਸੇ ਵੀ ਤਰ੍ਹਾਂ ਦਾ ਕਿਸੇ ਦੀ ਕੋਈ ਫਸਲ ਦਾ ਨੁਕਸਾਨ ਹੈ ਕਿਸੇ ਦੇ ਕੋਈ ਪਸ਼ੂਆਂ ਦਾ ਨੁਕਸਾਨ ਹੈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੈ ਤੇ ਉਸ ਜਾਂ ਕਿਸੇ ਦੀ ਕੋਈ ਘਰ ਦੀ ਛੱਤ ਡੇਗ ਗਈ ਕੋਈ ਕੰਧ ਡੇਗ ਗਈ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ ਤੇ ਬਰਾਏ ਮਿਹਰਬਾਨੀ ਕਰਕੇ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਇਓ ਤਾਂ ਜੋ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਾ ਹੋਵੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਆ ਚਾਹੇ ਉਹ ਆਮ ਆਦਮੀ ਪਾਰਟੀ ਨਾਲ ਨਹੀਂ ਵੀ ਰਿਲੇਟਡ ਹੈਗਾ ਸਰਕਾਰ ਪੰਜਾਬ ਦੇ 3 ਕਰੋੜ ਲੋਕਾਂ ਦੀ ਸਰਕਾਰ ਆ ਇੱਥੇ ਕਿਸੇ ਪਾਰਟੀ ਦਾ ਕੋਈ ਮੈਟਰ ਨਹੀਂ ਹੈਗਾ ਸੋ ਇਸ ਕਰਕੇ ਜਿਹੜੇ ਵੀ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਟਿਲਮਟ ਨਹੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ ਕੋਈ ਵੀ ਕੋਈ ਰੱਤੀ ਭਰ ਵੀ ਇਹਦੇ ਵਿੱਚ ਹੋਂਟਾ ਹੀ ਨਹੀਂ ਆਣੀ ਚਾਹੀਦੀ ਸੋ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਵੀ ਕਿਸੇ ਦਾ ਕਿਸੇ ਵੀਰ ਭੈਣ ਭਰਾ ਮਾਤਾ ਦਾ ਕਿਸੇ ਦਾ ਕੋਈ ਘਰ ਡਿੱਗਿਆ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ ਸੋ ਉਹਦੀ ਨੁਕਸਾਨ ਦੀ ਪਰਪਾਈ ਕਰਨ ਦੇ ਲਈ ਇਹ ਜਿਹੜਾ ਸਰਵੇ ਆ ਉਹ ਕੀਤੇ ਜਾ ਰਹੇ ਨੇ ਸੋ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਿਸੇ ਵੀ ਭੈਣ ਭਰਾ ਨੂੰ ਜਿੱਥੇ ਕਿਤੇ ਸਾਰਦੀ ਮਦਦ ਦੀ ਲੋੜ ਆ ਅਸੀਂ ਹਮੇਸ਼ਾ 24 ਘੰਟੇ ਤੁਹਾਡੇ ਲਈ ਹਾਜ਼ਰ ਆ ਸੋ ਮੈਂ ਹਰ ਰੋਜ਼ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ BC ਕੰਪਲੈਕਸ ਨਵਾਂ ਸ਼ਹਿਰ ਵਿਖੇ ਕਮਰਾ ਨੰਬਰ 102 ਵਿਖੇ ਜਿਹੜਾ ਨਗਰ ਸੁਧਾਰ ਟਰਸਟ ਇੰਪਰੂਵਮੈਂਟ ਟਰਸ ਦਾ ਦਫਤਰ ਆ ਉੱਥੇ ਹਾਜ਼ਰ ਰਹਿੰਦਾ ਹਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਸਾਡੀ ਕੋਈ ਸਹਾਇਤਾ ਦੀ ਲੋੜ ਆ ਤਾਂ ਹਮੇਸ਼ਾ ਹਾਜ਼ਰ ਆ ਔਰ ਮੈਂ ਬਾਕੀ ਵੀ ਸਾਰੇ ਅਫਸਰ ਸਾਹਿਬਾਨਾਂ ਨੂੰ ਜਿਨ੍ਹਾਂ ਦੀ ਸਰਵੇ ਦੇ ਵਿੱਚ ਡਿਊਟੀ ਲੱਗੀ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਵੀ ਪਰਿਵਾਰ ਦਾ ਨੁਕਸਾਨ ਹੋਇਆ ਉਹਦੀ ਡਿਟੇਲ ਉਹਦੀ ਪ੍ਰੋਪਰ ਜਿਹੜੀ ਸਾਰੀ ਹਿਸਟਰੀ ਆ ਉਹ ਨੋਟ ਕਰਕੇ ਤੁਸੀਂ ਸਰਕਾਰ ਨੂੰ ਭੇਜੋ ਤਾਂ ਜੋ ਆਪਾਂ ਜਿਹੜੇ ਹੜ੍ਹ ਦੇ ਵਿੱਚ ਨੁਕਸਾਨ ਹੋਇਆ ਲੋਕਾਂ ਦਾ ਉਹਦੀ ਪਰਪਾਈ ਕਰਕੇ ਜਿਹੜਾ ਲੋਕਾਂ ਦੇ ਜ਼ਖਮਾਂ ਉੱਤੇ ਮਲਮ ਲਾਉਣ ਦਾ ਸਰਕਾਰ ਕੰਮ ਕਰ ਸਕੇ ਭਗਵੰਤ ਸਿੰਘ ਮਾਨ ਜੀ ਇਸ ਸਰਵੇ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਕਿ ਜਿਹੜਾ ਵੀ ਜਿਹੜਾ ਮੁਆਵਜ਼ਾ ਆ ਉਹ ਹਰ ਇੱਕ ਦੇ ਘਰ ਜਿਹੜਾ ਆ ਉਹ ਜਲ ਤੋਂ ਜਲ ਪਹੁੰਚਾਇਆ ਜਾਵੇ ਸੋ ਇਸ ਕਰਕੇ ਸਾਰੇ ਅਫਸਰਾਂ ਦੀ ਖਾਸ ਕਰ ਪਿੰਡਾਂ ਦੇ ਮੋਹਤਵਰ ਵਿਅਕਤੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੇ ਪਿੰਡ ਦਾ ਸਰਵੇ ਜਿਹੜਾ ਉਹ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਬਿਲਕੁਲ ਜਿਹੜਾ ਇਮਾਨਦਾਰੀ ਨਾਲ ਕਰਾਇਓ ਕਿਸੇ ਨਾਲ ਕੋਈ ਪਾਰਸ਼ੀਐਲਟੀ ਨਾ ਕਰਿਓ ਔਰ ਜਿਹੜਾ ਤਾਂ ਜੋ ਗਰੀਬ ਲੋਕਾਂ ਨੂੰ ਔਰ ਹਰ ਹਰ ਨਾਲ ਪੀੜ ਪੀੜਤ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾ ਸਕੇ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ